ਬੰਦਾ ਗੋਤਾਖੋਰ, ਪਰ ਇਹਨੂੰ ਹੁਣ ਅਸੀਂ ਤਾਂ ਹੀ ਇਹਨੂੰ ਕਿਹਾ ਵੀ ਜੇ ਕਢਾਣਾ ਤਾਂ ਰੁਪਈਏ ਤੋਂ ਪੈਸੇ ਲੈ ਲੈਣੇ ਆ।
ਆ ਲਓ ਜੀ, ਅੱਗੇ ਵੀ ਤੁਹਾਨੂੰ ਲੈ ਕੇ ਜਾ ਰਹੇ ਹਾਂ ਪੂਰੇ ਲਾਸਟ ਤੱਕ ਤੁਹਾਨੂੰ ਦਿਖਾ। ਬਾਅਦ ਤੁਸੀਂ ਦਰਿਆ ਦਾ ਹਾਲ ਦੇਖ ਸਕਦੇ ਹੋ, ਦਰਿਆ ਆਪਣਾ ਪੂਰਾ ਭਰਿਆ ਵਾ। ਉਹ ਲਓ ਦੇਖੋ ਬਾਈ ਕੀ ਕਰ ਰਿਹਾ ਵਾ ਇਹ। ਹੈਲਪ ਕਰਦੇ ਹੋ ਨਾ ਜਿਹੜਾ ਵੀ ਕੋਈ ਬਾਈ ਹੈਲਪ ਕਰਦੇ ਕੋਈ ਬੰਦਾ ਨਾ ਆ ਜਾਵੇ ਮਤਲਬ ਨਾ।
ਹੈਲਪ ਕਰਦੇ ਆ, ਹਾਂਜੀ ਹਾਂਜੀ ਹਾਂਜੀ।
ਅਸੀਂ ਭਾਈ ਫਰੀ ਚ ਕੱਢ ਦੇਣਾ ਉਹਨੂੰ ਯਾਰ।
ਅੱਛਾ, ਹੁਣ ਅਸੀਂ ਨੀਚੇ ਜਾਵਾਂਗੇ, ਤੁਹਾਨੂੰ ਨੀਚੇ ਜਾ ਕੇ ਜ਼ਰੂਰ ਦਿਖਾਵਾਂਗੇ। ਆਹ ਦੇਖੋ ਜੀ, ਕਿਸੇ ਦੀ ਨਾ ਛਤਰੀ ਗਿਰੀ ਹੋਈ ਹੈ ਕੋਈ। ਤੇ ਬਾਕੀ ਤੁਹਾਨੂੰ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਉਹ ਦੇਖੋ ਜਿਹੜੀ ਆਹ ਵਾਲੀ ਜਗ੍ਹਾ ਨਾ, ਇਹ ਵਾਲੀ ਜਿਹੜੀ ਪੱਕੀ ਤੋਂ ਅੱਗੇ ਤੁਹਾਨੂੰ ਨੀਚੇ ਲੈ ਕੇ ਚੱਲਦੇ ਆ ਹੁਣ ਕਿ ਨੀਚੇ ਉੱਪਰ ਕਿੰਨਾ ਪਾਣੀ ਆ ਗਿਆ। ਪਰ ਬੰਦ ਹੋ ਚੁੱਕਿਆ ਵੀ ਆਟੋ ਬੰਦ ਹੋ ਚੁੱਕਿਆ, ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਧੱਕਾ ਲਗਾ ਰਹੇ ਨੇ। ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਭ ਵਧੀਆ ਹੋਵੋਗੇ। ਕਾਫੀ ਲੋਕਾਂ ਦੇ ਕਮੈਂਟ ਆ ਰਹੇ ਸੀਗੇ ਕਿ ਸਤਲੁਜ ਦੀ ਵੀਡੀਓ ਦਿਖਾਓ, ਸਤਲੁਜ ਦਰਿਆ ਕਿੰਨਾ ਕਿੰਨਾ ਭਰਿਆ। ਉਹ ਤੁਹਾਨੂੰ ਸਾਰਿਆਂ ਨੂੰ ਹੀ ਦਿਖਾਵਾਂਗੇ ਸਤਲੁਜ ਦਾ ਪਾਣੀ ਕਿੰਨਾ ਕਿੰਨਾ ਚੜਿਆ, ਨੀਚੇ ਵੀ ਜਾ ਕੇ ਦਿਖਾਵਾਂਗੇ। ਤੇ ਬਾਕੀ ਇੱਧਰ ਆ ਤੁਹਾਨੂੰ ਉੱਪਰ ਦੀ ਤੁਹਾਨੂੰ ਦਿਖਾਉਂਦਾ ਇੱਕ ਵਾਰ ਕਿ ਕਿੰਨਾ ਕਿੰਨਾ ਪਾਣੀ ਹੈਗਾ ਵਾ। ਤੁਸੀਂ ਆ ਦੇਖ ਸਕਦੇ ਹੋ, ਆ ਪੂਰਾ ਉਹ ਲਾਸਟ ਤੱਕ ਪੂਰਾ ਭਰਿਆ ਵਾ। ਤੇ ਇਸ ਟਾਈਮ ਅਸੀਂ ਖੜੇ ਹਾਂ ਫਿਲਹਾਲ ਦੀ ਘੜੀ ਨਾ, ਜਿਹੜਾ ਆਪਣਾ ਦੇਖੋ ਲਾਡੋਵਾਲ ਵਾਲਾ ਉਹ ਟੋਲ ਟੈਕਸ ਹੈ, ਆ ਪੁਲ ਹੈ, ਪੁਲ ਹੈ ਪੂਰਾ ਜਾਂਦਾ ਹੈ ਜੀ। ਤੇ ਟ੍ਰੈਫਿਕ ਜਾ ਰਿਹਾ ਵਾ। ਤੇ ਇੱਧਰਲੀ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਪੂਰਾ ਟ੍ਰੈਫਿਕ ਨਾਲ ਮਤਲਬ ਕਾਫੀ ਹੁੰਦਾ ਹੈਗਾ। ਤੇ ਪਰਲੀ ਸਾਈਡ ਵੀ ਸਤਲੁਜ ਉਧਰੋਂ ਆ ਰਿਹਾ ਵਾ, ਉਧਰਲੀ ਸਾਈਡ ਤੁਹਾਨੂੰ ਨੀਚੇ ਜਾ ਕੇ ਦਿਖਾਵਾਂਗੇ ਜ਼ਰੂਰ ਕਿ ਉੱਥੇ ਤੇ ਕਿੰਨਾ ਪਾਣੀ ਮਤਲਬ ਕਿੰਨਾ ਉੱਪਰ ਤੱਕ ਚੜ ਗਿਆ ਵਾ। ਬਾਕੀ ਫਿਲਹਾਲ ਅਸੀਂ ਪੁਲ ਦੇ ਉੱਤੇ ਖੜੇ ਆ, ਆਓ ਅੱਗੇ ਤੁਹਾਨੂੰ। ਲਓ ਜੀ, ਦੇਖ ਸਕਦੇ ਹੋ ਤੁਸੀਂ, ਦੇਖੋ
ਬਹੁਤ ਜ਼ਿਆਦਾ ਪਾਣੀ।
ਪਾਣੀ ਦੇਖ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਆਇਆ। ਆ ਲਓ ਜੀ, ਅੱਗੇ ਵੀ ਤੁਹਾਨੂੰ ਲੈ ਕੇ ਜਾ ਰਹੇ ਹਾਂ, ਪੂਰੇ ਲਾਸਟ ਤੱਕ ਤੁਹਾਨੂੰ ਦਿਖਾਵਾਂਗੇ, ਪੂਰਾ ਦਰਿਆ ਦਾ ਵਿਊ ਦਵਾਂਗੇ। ਉੱਪਰ ਦੀ ਪਹਿਲਾਂ ਵਿਊ ਦਵਾਂਗੇ ਪੂਰੇ ਦਰਿਆ ਦਾ। ਉਹ ਦੇਖੋ, ਜਿਹੜੇ ਲਾਡੋਵਾਲ ਤੋਂ ਨੇ ਉਹਨਾਂ ਨੂੰ ਪਤਾ ਆ ਕਿ ਇੰਨਾ ਕਦੀ ਦਰਿਆ ਉੱਪਰ ਤੱਕ ਹੁੰਦਾ ਨਹੀਂ ਨਾਰਮਲੀ। ਮੀਂਹ ਪੈ ਰਿਹਾ ਵਾ ਪਿੱਛੇ ਪਹਾੜਾਂ ਤੋਂ, ਇਸ ਕਰਕੇ ਆ ਰਿਹਾ ਪਾਣੀ। ਤੇ ਬਾਕੀ ਤੁਹਾਨੂੰ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾਉਂਦਾ। ਉਹ ਦੇਖੋ ਜਿਹੜੀ ਆਹ ਵਾਲੀ ਜਗ੍ਹਾ ਨਾ, ਇਹ ਵਾਲੀ ਜਿਹੜੀ ਪੱਕੀ ਤੁਹਾਨੂੰ ਦਿਖ ਰਹੀ ਹੋਏਗੀ, ਇਹ ਇੱਥੇ ਤੱਕ ਹੁੰਦੀ ਬੇਸਿਕਲੀ, ਮਤਲਬ ਹਰ ਵਾਰੀ ਇੱਥੇ ਤੱਕ ਹੁੰਦੀ ਆ ਆਹ ਵਾਲੀ ਜਗ੍ਹਾ ਮੇਰੀ ਉਂਗਲ ਆ। ਇੱਥੋਂ ਜਿੱਦਾਂ ਉਹ ਸਿੱਧਾ ਰਸਤਾ ਨਾ ਇੱਥੇ ਤੱਕ ਆਉਂਦਾ ਹੈਗਾ, ਬਟ ਉਹ ਕੱਟ ਕੱਟ ਕੇ ਦੇਖੋ ਕਿੱਥੇ ਤੱਕ ਪਹੁੰਚ ਚੁੱਕਿਆ ਵਾ। ਜਿਹੜਾ ਕਿਨਾਰਾ ਸੀ ਨਾ ਦਰਿਆ ਦਾ, ਉਹ ਕਟਿੰਗ ਹੋਈ ਜਾ ਰਿਹਾ ਵਾ। ਤੇ ਪੂਰਾ ਵਿਊ ਤੁਹਾਨੂੰ ਦਿਖਾ ਰਹੇ ਸਤਲੁਜ ਦਰਿਆ ਦਾ। ਤੇ ਵੀਡੀਓ ਨੂੰ ਪੂਰਾ ਵਾਚ ਕਰਿਓ ਜੀ, ਤੇ ਕਮੈਂਟ ਜ਼ਰੂਰ ਕਰਿਓ ਕਿੱਥੋਂ ਦੇਖ ਰਹੇ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਵੀਡੀਓ ਪੂਰੀ ਦੇਖਿਓ ਜੀ। ਤੁਹਾਡੇ ਲਈ ਏਡੀ ਦੂਰ ਵੀਡੀਓ ਬਣਾਉਣ ਵਾਸਤੇ ਆਏ ਆ। ਆ ਤੁਸੀਂ ਪਿੱਛੇ ਸਤਲੁਜ ਦਾ ਵਿਊ ਦੇਖ ਸਕਦੇ ਹੋ। ਤੇ ਬਾਕੀ ਆਜੋ ਅੱਗੇ ਤੁਹਾਨੂੰ ਨੀਚੇ ਲੈ ਕੇ ਚੱਲਦੇ ਆ ਹੁਣ ਕਿ ਨੀਚੇ ਉੱਪਰ ਕਿੰਨਾ ਪਾਣੀ ਆ ਗਿਆ। ਪਰਲੀ ਸਾਈਡ ਜਿਹੜੀ ਹੈਗੀ ਆਪਣੀ ਪੀਰਾਂ ਦੀ ਜਗ੍ਹਾ ਹੈਗੀ ਆ, ਉੱਥੇ ਤੱਕ ਤੁਹਾਨੂੰ ਹੁਣ ਅਸੀਂ ਨੀਚੇ ਜਾਵਾਂਗੇ, ਤੁਹਾਨੂੰ ਨੀਚੇ ਜਾ ਕੇ ਜ਼ਰੂਰ ਦਿਖਾਵਾਂਗੇ। ਆਹ ਦੇਖੋ ਜੀ, ਕਿਸੇ ਦੀ ਨਾ ਛਤਰੀ ਗਿਰੀ ਹੋਈ ਹੈ। ਲੋ ਜੀ, ਜਿਵੇਂ ਤੁਹਾਨੂੰ ਦੱਸਿਆ ਸੀਗਾ ਅਸੀਂ ਦਰਿਆ ਦੇ ਨੀਚੇ ਜਾ ਰਹੇ ਹਾਂ, ਦਰਿਆ ਦੇ ਉੱਪਰ ਪਹੁੰਚ ਚੁੱਕੇ ਹਾਂ। ਇੱਧਰਲੀ ਸਾਈਡ ਤੁਹਾਨੂੰ ਦਿਖਾ ਦਿੰਦੇ, ਇੱਕ ਵਾਰ ਦਿਖਾਣਾ ਚਾਹਾਂਗੇ।
ਜਿਹੜੀ ਇੱਧਰ ਪੀਰਾਂ ਦੀ ਜਗ੍ਹਾ ਆ ਜੀ, ਖਵਾਜਾ ਪੀਰ ਜੀ ਦੀ ਜਗ੍ਹਾ ਆ। ਤੇ ਆ ਨੀਚੇ ਜਿਹੜਾ ਰਸਤਾ ਉਤਰਦਾ ਹੈਗਾ, ਬਾਕੀ ਤੁਹਾਨੂੰ ਨੀਚੇ ਜਾ ਕੇ ਦਿਖਾਵਾਂਗੇ ਦਰਿਆ ਦਾ ਕੀ ਇਸ ਟਾਈਮ ਹਾਲ ਹੈ, ਕਿਉਂਕਿ ਕਾਫੀ ਪਾਣੀ ਜ਼ਿਆਦਾ ਆਇਆ ਆ ਨਾ। ਜਿਵੇਂ ਤੁਹਾਨੂੰ ਉੱਪਰ ਦੀ ਵੀ ਤੁਹਾਨੂੰ ਦਿਖਾਇਆ ਸੀ ਵਿਊ ਕਿ ਕਿੰਨਾ ਹੀ ਪਾਣੀ ਹੈ, ਇੰਨਾ ਪਾਣੀ ਮਤਲਬ ਹਰ ਵਾਰ ਨਹੀਂ ਆਉਂਦਾ ਹੈਗਾ, ਲੇਕਿਨ ਐਤਕੀ ਕੁਝ ਜ਼ਿਆਦਾ ਆ ਚੱਲਿਆ ਵਾ। ਪਰ ਲੇਕਿਨ ਜਿਹੜਾ ਇੱਧਰਲਾ ਏਰੀਆ ਤੁਸੀਂ ਦੇਖ ਸਕਦੇ ਹੋ, ਫਿਰ ਵੀ ਸੇਫ ਹੈ ਹਜੇ, ਜ਼ਿਆਦਾ ਇੰਨੀ ਪ੍ਰੋਬਲਮ ਨਹੀਂ ਆਈ ਹੈਗੀ ਕਿ ਬੰਨ ਟੁੱਟਣ ਵਾਲਾ ਹਜੇ ਹੈ ਨਹੀਂ, ਮਤਲਬ ਇੰਨਾ ਨਹੀਂ ਹੈਗਾ ਕਿ ਬੰਨ ਟੁੱਟ ਜਾਏਗਾ। ਇੱਧਰ ਲਾਡੋ ਵਾਲਾ, ਇਹ ਜਿਹੜਾ ਲਾਡੋ ਵਾਲਾ ਇੱਧਰ ਸਾਰਾ ਏਰੀਆ ਨਾ, ਇਹ 'ਚੋਂ ਸੇਫ ਹੈ ਹਜੇ ਫਿਲਹਾਲ ਦੀ ਘੜੀ। ਟ੍ਰੇਨ ਦੇ ਕੋਲ ਜਿਹੜਾ ਥੱਲੇ ਪੁਲ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਫਿਲਹਾਲ ਦੀ ਘੜੀ ਤਾਂ ਅਸੀਂ ਨੀਚੇ ਜਾ ਰਹੇ ਹਾਂ ਜੀ, ਨੀਚੇ ਜਾ ਕੇ ਤੁਹਾਨੂੰ ਬਾਕੀ ਦਿਖਾਵਾਂਗੇ ਪੂਰਾ ਸੀਨ। ਤੇ ਜਿੰਨੇ ਵੀ ਬੰਦੇ ਆ ਰਹੇ ਨੇ ਜੀ, ਸੇਫਟੀ ਨਾਲ ਆਓ। ਅਸੀਂ ਤਾਂ ਸਿਰਫ ਵੀਡੀਓ ਬਣਾਉਣ ਵਾਸਤੇ ਆਏ ਆ। ਕਾਫੀ ਬੰਦੇ ਇੱਧਰ ਦੇਖਣ ਹੀ ਆਉਂਦੇ ਨੇ। ਤੇ ਦੇਖੋ ਨਾ ਜੀ, ਰਿਸਕ ਵਾਲਾ ਏਰੀਆ ਵਾ, ਮਤਲਬ ਇੰਨਾ ਰਿਸਕ ਹੋ ਰਿਹਾ ਵਾ, ਕਿਸੇ ਵੀ ਟਾਈਮ ਵੀ ਬੰਨ ਵਗੈਰਾ ਮਤਲਬ ਟੁੱਟ ਜਾਂਦੀ ਨਾ, ਜਿੱਦਾਂ ਪਾਣੀ ਦੀ ਖਾਰ ਵਗੈਰਾ ਪੈ ਜਾਂਦੀ ਹੈ ਤੇ ਟੁੱਟ ਸਕਦੀਆਂ ਨੇ। ਬਾਕੀ ਦੇਖੋ ਚਿੱਕੜ ਪੂਰਾ ਹੋਇਆ ਵਾ ਕਿ ਪਾਣੀ ਮੈਨੂੰ ਲੱਗਦਾ ਇੱਥੇ ਤੱਕ ਹੋ ਸਕਦਾ ਸੀਗਾ ਕਿ ਪਾਣੀ ਆਇਆ ਹੋਏਗਾ। ਤੇ ਬਾਕੀ ਆ ਦੇਖੋ, ਆ ਜੀ ਬੰਨ ਹੈ, ਬੰਨ ਦੇ ਬਿਲਕੁਲ ਨਾਲ ਹੀ ਪਾਣੀ ਪਹੁੰਚ ਚੁੱਕਿਆ ਵਾ। ਜਿਹੜੇ ਤੇ ਸਤਲੁਜ ਦੇ ਕੋਲ ਮਤਲਬ ਦਰਿਆ ਤੇ ਪਹਿਲਾਂ ਆ ਚੁੱਕੇ ਨੇ ਕਿੰਨੀ ਵਾਰ, ਜਿਹੜੇ ਬੰਦੇ ਆਏ ਹੋਣਗੇ ਉਹਨਾਂ ਨੂੰ ਪਤਾ ਹੈ ਪਾਣੀ ਉਹ ਲਾਸਟ ਤੇ ਹੁੰਦਾ ਸੀਗਾ, ਇਸ ਵਾਰ ਇੱਥੋਂ ਹੀ ਪਾਣੀ ਸਟਾਰਟ ਹੋ ਗਿਆ ਵਾ। ਉਹ ਦੇਖੋ, ਉਹ ਬਾਈ ਨੇ ਆਟੋ ਆਪਣਾ ਜਿਹੜਾ ਬਾਈ ਦਾ ਜਿਹੜਾ ਈ ਰਿਕਸ਼ਾ ਆ, ਈ ਰਿਕਸ਼ਾ ਕਹਿ ਲਓ ਜਾਂ ਮੋਟਰਸਾਈਕਲ ਕਹਿ ਲਓ, ਉਹਨੇ ਫਸਾਇਆ ਵਾ, ਉਹਨਾਂ ਨੇ ਫਸਾਇਆ ਵਾ ਇੱਧਰ। ਤੇ ਇੱਧਰ ਆ ਦਰਿਆ ਤੁਹਾਨੂੰ ਪਤਾ ਹੀ ਹੈ, ਜਿਵੇਂ ਨਾ ਉੱਥੇ ਤੱਕ ਜਿੱਥੇ ਤੁਹਾਨੂੰ ਪੱਤੇ ਵਗੈਰਾ ਦਿਖ ਰਹੇ ਹੋਣਗੇ, ਉੱਥੇ ਤੱਕ, ਉਸ ਤੋਂ ਵੀ ਅੱਗੇ ਪਾਣੀ ਹੁੰਦਾ ਸੀਗਾ, ਲੇਕਿਨ ਇਸ ਵਾਰ ਤਾਂ ਪਾਣੀ ਪੂਰਾ ਉੱਪਰ ਤੱਕ ਆ ਚੁੱਕਿਆ ਵਾ। ਤੇ ਆਹ ਦੇਖੋ, ਤੁਹਾਨੂੰ ਦਿਖਾਉਂਦਾ ਕਿੰਨਾ ਕਿੰਨਾ ਪਾਣੀ ਹੈ, ਤੁਸੀਂ ਦੇਖੋ। ਤੇ ਬਾਈ ਕੋਲੋਂ ਪੁੱਛਦੇ ਆ ਬਾਈ ਕੀ ਕਰਨ ਚਲੇ ਗਿਆ ਅੰਦਰ? ਦਾਰੂ ਪੀਤੀ ਹੈ। ਦੇਖੋ ਜੀ, ਦਾਰੂ ਪੀ ਕੇ ਬੰਦੇ ਦੇਖੋ ਵਿੱਚ ਜਾ ਰਹੇ ਨੇ ਦਰਿਆ ਦੇ ਵਿੱਚ, ਕੀ ਕਰਨ ਆ ਰਹੇ ਪਤਾ ਨਹੀਂ ਜੀ। ਬਾਕੀ ਜਿਹੜੇ ਬੰਦੇ ਨੇ ਸੇਫਟੀ ਨਾਲ ਆਓ ਜੀ, ਜ਼ਰੂਰੀ। ਅਸੀਂ ਤਾਂ ਆਪਣੀ ਇੱਕ ਸਾਈਡ ਤੇ ਸੇਫਟੀ ਨਾਲ ਖੜੇ। ਦੇਖੋ ਇੱਧਰਲੇ ਸਾਈਡ ਉੱਚਾ ਏਰੀਆ ਆ। ਉਹ ਲਓ ਦੇਖੋ ਬਾਈ ਕੀ ਕਰ ਰਿਹਾ ਵਾ ਇਹ, ਲਓ ਦੱਸੋ ਬਾਈ। ਡੱਬਾ ਲਿਆ, ਰੱਸਾ ਰੁੱਸਾ ਲਿਆ, ਰੱਸੇ ਪਾ ਕੇ ਖਿੱਚ ਲੈਂਦੇ ਸੀ, ਬਾਹਰ ਨੂੰ ਕੱਢ ਲੈਂਦੇ ਆ।
ਡਾਲਾ ਖੋਲ ਕੇ ਫੜਾ ਤਾਰ ਜੀ ਉਹਦੀ।
ਆਪਣਾ ਬੰਦੇ ਹੈਗੇ ਆ ਤੁਸੀਂ ਯਾਰ, ਆਪਾਂ ਮੋਟਰਸਾਈਕਲ ਨਹੀਂ ਕੱਢ ਸਕਦੇ ਯਾਰ।
ਪੁੱਛਦੇ ਆ ਭਾਜੀ, ਕੀ ਪ੍ਰੋਬਲਮ ਕੀ ਇਹਨਾਂ ਨੂੰ, ਮਤਲਬ ਕੀ ਹੋ ਗਿਆ ਭਾਜੀ? ਕਿੰਨੀ ਦੇਰ ਤੋਂ ਮੈਂ ਦੇਖਿਆ ਇਹ ਵਿੱਚ ਵੜੇ ਨੇ, ਕੀ ਹੋ ਗਿਆ ਇਹਨਾਂ ਨੂੰ?
ਇਹ ਭਾਜੀ ਇਹ ਖੋਤਾਖੋਰ ਆ, ਪਰ ਇਹਦਾ ਚੱਕਰ ਆ ਬਾਦਾਮ।
ਹਾਂਜੀ।
ਇਹ ਹੁਣ ਇਹਨਾਂ ਨੇ ਪੀਤੀ ਹੋਈ ਆ।
ਅੱਛਾ, ਇਸ ਟਾਈਮ ਪੀਤੀ ਵੀ ਹੈ ਨਾ?
ਹਾਂ।
ਅੱਛਾ, ਗੋਤਾਖੋਰ ਨਹੀਂ ਹੈਗਾ?
ਹਾਂਜੀ।
ਅੱਛਾ, ਮਤਲਬ ਉਹਦਾ ਪੀਣ
ਇਹ ਆਪਣੇ ਆਪ ਨੂੰ ਬੰਦਾ ਗੋਤਾਖੋਰ, ਪਰ ਇਹਨੂੰ ਹੁਣ ਅਸੀਂ ਤਾਂ ਹੀ ਇਹਨੂੰ ਕਿਹਾ ਵੀ ਜੇ ਕਢਾਣਾ ਤਾਂ ਰੁਪਈਏ ਤੋਂ ਪੈਸੇ ਲੈ ਲੈਣੇ ਆ। ਤੇ ਬਾਕੀ ਆ ਦੇਖੋ ਜੀ, ਅਸੀਂ ਸੇਫਟੀ ਲਈ ਖੜੀ ਸਾਰਿਆਂ ਨੇ, ਸਾਨੂੰ ਪੈਸੇ ਨਾਲ ਕੋਈ ਮਤਲਬ ਨਹੀਂ।
ਅੱਛਾ, ਮਤਲਬ ਤੁਸੀਂ ਇੱਥੇ ਗੋਤਾਖੋਰ ਨਾ ਵੈਸੇ ਇੱਥੇ ਸਾਰਿਆਂ ਨੂੰ ਮਤਲਬ ਕੱਢਣ ਵਾਸਤੇ ਖੜੇ ਹੋ ਨਾ।
ਹਾਂਜੀ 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 ਹਾਂਜੀ।
ਤੁਹਾਡਾ ਨਾਮ ਕੀ ਹੈ ਭਾਜੀ?
ਮੇਰਾ ਨਾਮ ਸਤਿੰਦਰਪਾਲ ਜੀ।
ਸਤਿੰਦਰਪਾਲ ਨਾ। ਕੋਈ ਮਤਲਬ ਇੱਥੇ ਕੋਈ ਪ੍ਰੋਬਲਮ ਆਉਂਦੀ, ਤੁਸੀਂ ਇਹਨਾਂ ਨੂੰ ਹੈਲਪ ਕਰਦੇ ਹੋ ਨਾ, ਜਿਹੜਾ ਵੀ ਕੋਈ ਬਾਈ ਹੈਲਪ ਕਰਦੇ ਕੋਈ ਬੰਦਾ ਨਾ ਆ ਜਾਵੇ ਮਤਲਬ ਨਾ।
ਹੈਲਪ ਕਰਦੇ ਹਾਂ, ਹਾਂਜੀ ਹਾਂਜੀ ਹਾਂਜੀ।
ਅਸੀਂ ਭਾਈ ਫਰੀ 'ਚ ਕੱਢ ਦੇਣਾ ਉਹਨੂੰ ਯਾਰ, ਅਸੀਂ ਫਰੀ 'ਚ ਕੱਢ ਦੇਣਾ ਹੈ ਆਪਣਾ ਰੇੜਾ।
ਅੱਛਾ, ਇਹਨੇ ਤੁਹਾਡਾ ਰੇੜਾ ਹੈ ਭਾਜੀ?
ਆਪਾਂ ਗੋਤਾਖੋਰ ਬੰਦੇ ਹੈਗੇ।
ਤੁਸੀਂ ਮਤਲਬ ਵਿੱਚ ਮੈਨੂੰ ਦੱਸੋ, ਵਿੱਚ ਕਿਉਂ ਪਾਇਆ ਜੀ ਇਹਦੇ?
ਐਦਾ ਆਪਾਂ ਪਾਇਆ ਹੈਗਾ ਵਿੱਚ ਕਿ ਕਿਉਂ ਆਪਣੀ ਮਰਜ਼ੀ ਨਾਲ ਪਾਇਆ ਇਹ।
ਹਾਂਜੀ। ਅੱਛਾ, ਤੁਸੀਂ ਦੇਖ ਸਕਦੇ ਹੋ ਜਿਵੇਂ ਨਾ ਉਹ ਭਾਈ ਦੇ ਰੇੜਾ ਵਿੱਚ ਗਿਰ ਗਿਆ ਸੀਗਾ, ਕੀ ਪਤਾ ਨਹੀਂ ਬਾਈ ਚਾਂਸ ਗਿਰਿਆ ਕਿ ਕੋਈ ਨਸ਼ਾ ਕੀਤਾ ਹੈ, ਪਤਾ ਨਹੀਂ। ਤੇ ਉਸ ਤੋਂ ਬਾਅਦ ਤੁਸੀਂ ਦਰਿਆ ਦਾ ਹਾਲ ਦੇਖ ਸਕਦੇ ਹੋ, ਦਰਿਆ ਆਪਣਾ ਪੂਰਾ ਭਰਿਆ ਵਾ। ਮੈਂ ਤੁਹਾਨੂੰ ਸਾਰਾ ਵਿਊ ਦਿਖਾ ਦਿੱਤਾ ਨਾ, ਤੇ ਇੱਧਰ ਪੀਣ ਦੀ ਜਗ੍ਹਾ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਜਿਵੇਂ ਗਣਪਤੀ ਦੇ ਦਿਨ ਚੱਲ ਰਹੇ ਨੇ, ਗਣਪਤੀ ਵਿਸਰਜਨ ਲੋਕੀ ਕਰਨ ਆ ਰਹੇ ਨੇ, ਹੁਣ ਬੰਦੇ ਵੀ ਲੈ ਕੇ ਆ ਰਹੇ। ਦੇਖੋ ਤੁਸੀਂ ਦੇਖ ਸਕਦੇ ਹੋ, ਉਧਰ ਦਿਖਾਓ ਕਿ ਗਣਪਤੀ ਮਹਾਰਾਜ ਜੀ ਨੂੰ ਤਾਰਨ ਵਾਸਤੇ ਆ ਰਹੇ ਆ। ਲੇਕਿਨ ਅਸੀਂ ਵੱਧ ਤੋਂ ਵੱਧ ਗੁਜ਼ਾਰਿਸ਼ ਕਰਾਂਗੇ ਕਿ ਸੇਫਟੀ ਨਾਲ ਆਪਣੇ ਕਰੋ ਜੋ ਵੀ ਤੁਸੀਂ ਕਰਨਾ, ਸੇਫਟੀ ਜੋ ਰਹਿ ਕੇ ਕਰ ਸਕਦੇ ਹੋ, ਅੱਗੇ ਵੱਧ ਤੋਂ ਵੱਧ ਨਾ ਜਾਇਓ ਪਾਣੀ ਦੇ। ਦੀ ਜਗ੍ਹਾ ਹੈ ਜੀ। ਤੇ ਆਓ ਬਾਕੀ ਤੁਹਾਨੂੰ ਪੀਣ ਦੀ ਜਗ੍ਹਾ ਵੀ ਦਿਖਾਉਂਦੇ, ਉੱਥੇ ਪਾਣੀ ਆਇਆ ਕਿ ਨਹੀਂ ਆਇਆ। ਉੱਥੇ ਵੀ ਕਾਫੀ ਪਾਣੀ ਆ ਜਾਂਦਾ ਹੁੰਦਾ ਹੈਗਾ। ਬਾਕੀ ਆਜੋ ਚੱਲਦੇ ਆ ਉੱਪਰ ਪਾਣੀ ਵੀ। ਬਾਕੀ ਉਹ ਟ੍ਰੇਨ ਦੇਖੋ ਜੀ, ਤੁਸੀਂ ਉਹ ਪੁਲ ਦੀ ਨਿਸ਼ਾਨੀ ਦੇਖ ਸਕਦੇ ਹੋ, ਪੁਲ ਦੇ ਜਿਹੜਾ ਥੱਲੇ ਜ਼ੂਮ ਕਰਕੇ ਦਿਖਾਓ, ਜਿਹੜਾ ਨੀਚੇ ਨਾ ਖਤਰੇ ਦਾ ਨਿਸ਼ਾਨ ਹੁੰਦਾ ਕਿੰਨਾ ਆ, ਇਹ ਕਾਫੀ ਨੀਚੇ ਤੱਕ ਹੁੰਦੇ ਨੇ। ਇਸ ਟਾਈਮ ਕਾਫੀ ਉੱਪਰ ਉੱਪਰ ਤੱਕ ਮਤਲਬ ਕਿ ਚੱਲ ਚੁੱਕਿਆ ਵਾ ਪਾਣੀ। ਆ ਜਿਹੜਾ ਰੇੜਾ ਵਿੱਚ ਗਿਰਿਆ ਸੀਗਾ, ਰੇੜਾ ਜਿਹਨੂੰ ਮੋਟਰਸਾਈਕਲ ਲਗਾਇਆ ਸੀ, ਹੁਣ ਦੇਖੋ ਉਹਨਾਂ ਦੇ ਸਾਰੇ ਆ ਗਏ ਨੇ, ਮਤਲਬ ਫੈਮਿਲੀ ਵਾਲੇ ਰੇੜਾ ਕੱਢ ਰਹੇ ਨੇ। ਤੇ ਪਤਾ ਨਹੀਂ ਬੰਦੇ ਕੋਲ ਗਲਤੀ ਨਾਲ ਗਿਰ ਗਿਆ ਸੀ, ਕਿਸ ਤਰ੍ਹਾਂ ਗਿਰਿਆ ਸੀਗਾ, ਲੇਕਿਨ ਆਪਣੀ ਸੇਫਟੀ ਨਾਲ ਰੋਜ਼ ਹੀ। ਆ ਲਓ ਜੀ, ਆ ਦੇਖ ਸਕਦੇ ਹੋ ਉਹਨਾਂ ਨੇ ਬਾਹਰ ਕੱਢ ਲਿਆ ਆਪਣਾ ਜਿਹੜਾ ਰੇੜਾ ਸੀ ਉਹਨਾਂ ਦਾ, ਬਾਹਰ ਨਿਕਲਿਆ ਆਇਆ ਵਾ ਪਾਣੀ। ਉੱਪਰ ਹੈਡਲਾਈਟ 'ਚੋਂ ਵੀ ਆ ਰਿਹਾ ਹੋਏਗਾ ਪਾਣੀ ਵੀ। ਤੇ ਉਹਨਾਂ ਦੇ ਸਾਰੇ ਫੈਮਿਲੀ ਮੈਂਬਰ ਆ ਗਏ ਸੀਗੇ ਰੇੜਾ ਕੱਢਣ ਵਾਸਤੇ, ਕਿਉਂਕਿ ਨੇੜੇ ਹੀ ਇੱਧਰ ਰਹਿੰਦੇ ਨੇ। ਪਤਾ ਨਹੀਂ ਗਲਤੀ ਨਾਲ ਗਿਰ ਗਿਆ ਸੀਗਾ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਨਾ। ਤੇ ਸਾਰਿਆਂ ਨੇ ਕੱਢ ਲਿਆ ਰਲ ਮਿਲ ਕੇ। ਉਹ ਦੇਖੋ ਟਾਪਾ ਵਗੈਰਾ ਟੁੱਟ ਗਿਆ ਵਾ, ਲੇਕਿਨ ਨੁਕਸਾਨ ਹੋ ਗਿਆ ਬੰਦੇ ਦਾ।
ਤੇ ਨੀਚੇ ਤੁਹਾਨੂੰ ਜਿਵੇਂ ਤੁਹਾਨੂੰ ਸਾਰਾ ਦਿਖਾਤਾ, ਗਣਪਤੀ ਵਿਸਰਜਨ ਹੋ ਰਿਹਾ ਸੀਗਾ। ਤੇ ਬਾਕੀ ਦਰਿਆ ਦਾ ਕੰਢਾ ਦੇਖੋ ਇੱਥੇ ਤੱਕ ਆ ਚੁੱਕਿਆ ਉੱਪਰ ਤੱਕ। ਤੇ ਇੱਧਰ ਹੈਗੀ ਹੈ ਜੀ ਪੀਰਾਂ ਦੀ ਜਗ੍ਹਾ, ਤੁਹਾਨੂੰ ਇੱਧਰ ਵੀ ਦਿਖਾਵਾਂਗੇ। ਅੰਦਰ ਹਜੇ ਤਾਂ ਫਿਲਹਾਲ ਪਾਣੀ ਨਹੀਂ ਆਇਆ, ਕਈ ਟਾਈਮ ਇੱਥੇ ਤੱਕ ਆ ਜਾਂਦਾ ਪਾਣੀ, ਬਟ ਇਸ ਵਾਰ ਹਜੇ ਸੇਫਟੀ ਹੈ ਮਤਲਬ ਜਗ੍ਹਾ ਦੀ ਕਿ ਪਾਣੀ ਨਹੀਂ ਆਇਆ ਹੈਗਾ ਇੱਥੇ ਤੱਕ। ਬਿਲਕੁਲ ਜਿਹੜੇ ਘਰੋਂ ਦੇਖ ਰਹੇ ਨੇ ਕਿ ਇੱਥੇ ਤੱਕ ਪਾਣੀ ਚੜਿਆ ਹੋਏਗਾ, ਲੇਕਿਨ ਨਹੀਂ, ਇੰਨਾ ਬਚਾਅ ਹੈ ਜੀ ਇਸ ਵਾਰ ਹਜੇ ਕਿ ਇੱਥੇ ਤੱਕ ਪਾਣੀ ਨਹੀਂ ਪਹੁੰਚਿਆ। ਲੇਕਿਨ ਤਾਂ ਅੱਗੇ ਤੱਕ ਇੱਥੇ ਤੱਕ ਪੂਰਾ ਪਾਣੀ ਆ ਜਾਂਦਾ ਸੀਗਾ ਉੱਪਰ, ਜਿਹੜੇ ਉੱਥੇ ਖੜੇ ਨੇ ਬੰਦੇ ਉੱਥੇ ਤੱਕ ਪਾਣੀ ਲੱਗ ਜਾਂਦਾ ਸੀਗਾ ਆਹ ਜਗ੍ਹਾ ਤੱਕ, ਬਟ ਲੇਕਿਨ ਇਸ ਵਾਰ ਨਹੀਂ ਹੈ ਜੀ ਪਾਣੀ ਇੰਨਾ। ਇਸ ਵਾਰ ਕਾਫੀ ਬਚਾਅ ਹੈ ਜੀ ਜਗ੍ਹਾ ਦਾ, ਪੀਰਾਂ ਦੀ ਜਿਹੜੀ ਜਗ੍ਹਾ ਹੈ ਜੀ। ਤੇ ਇੱਧਰ ਸੰਗਤਾਂ ਆਈਆਂ ਵਾ ਜੀ, ਬਾਕੀ ਕੋਈ ਮੱਥਾ ਟੇਕਣ ਆਈਆਂ ਨੇ ਸੰਗਤਾਂ। ਤੇ ਇੱਧਰਲੀ ਸਾਈਡ ਵੀ ਹੈਗੀ ਹੈ ਜੀ ਜਗ੍ਹਾ ਪੀਰਾਂ ਜੀ ਦੀ, ਬਾਬਾ ਜੀ ਦੀ, ਮਤਲਬ ਪੀਰ ਬਾਬਾ ਜੀ ਦੀ ਜਗ੍ਹਾ ਹੈ ਜੀ। ਤੇ ਉੱਪਰੋਂ ਰਸਤਾ ਆਉਂਦਾ ਹੈਗਾ ਨੀਚੇ ਨੂੰ ਉਤਰਨ ਵਾਸਤੇ। ਅਸੀਂ ਪਿੱਛੋਂ ਆ ਗਏ ਸੀਗੇ ਸਤਲੁਜ ਵਾਲੀ ਸਾਈਡ ਤੋਂ ਹੀ, ਦਰਿਆ ਤੋਂ। ਤੇ ਆ ਬੈਕ ਸਾਈਡ ਤੇ ਬਿਲਕੁਲ ਦਰਿਆ ਵਗਦਾ ਨਾ, ਇਸ ਟਾਈਮ ਸੇਫਟੀ ਹੈ ਜੀ ਇਹਦੀ। ਹਾਂਜੀ, ਤੇ ਜਿਵੇਂ ਤੁਸੀਂ ਮੈਨੂੰ ਸਾਰਿਆਂ ਨੇ ਕਿਹਾ ਸੀਗਾ, ਕਾਫੀ ਸਾਰੇ ਕਮੈਂਟ ਆਏ ਸੀ ਕਿ ਸਤਲੁਜ ਦਾ ਮਤਲਬ ਦਿਖਾਓ ਸਾਨੂੰ, ਰਿਵਿਊ ਦਿਓ ਕਿੰਨਾ ਕਿੰਨਾ ਪਾਣੀ ਆ ਚੁੱਕਿਆ। ਪੂਰੇ ਤੁਹਾਨੂੰ ਸਤਲੁਜ ਦਾ ਦਿਖਾ ਦਿੱਤਾ ਉੱਪਰ ਪੁਲ ਦੇ ਖੜ ਕੇ ਵੀ, ਨੀਚੇ ਵੀ। ਤੇ ਜਿਹੜੀ ਆ ਮੇਨ ਪਿੱਛੇ ਪੀਰਾਂ ਦੀ ਦਰਗਾਹ ਤੁਸੀਂ ਦੇਖ ਰਹੇ ਹੋ, ਇੱਥੇ ਵੀ ਪਾਣੀ ਇੰਨਾ ਨਹੀਂ ਆਇਆ ਵਾ, ਕਿਉਂਕਿ ਹਰ ਵਾਰੀ ਜਿੱਦਾਂ ਤੁਸੀਂ ਦੇਖਦੇ ਹੋ ਪਿਛਲੀ ਵਾਰ ਨਾ ਇੱਥੇ ਤੱਕ ਪਾਣੀ ਆ ਜਾਂਦਾ, ਲੇਕਿਨ ਇਸ ਵਾਰ ਇੰਨਾ ਬਚਾਅ ਆ ਕਿ ਇੱਥੇ ਤੱਕ ਪਾਣੀ ਨਹੀਂ ਪਹੁੰਚਿਆ ਵਾ। ਤੇ ਹੁਣ ਤੁਹਾਨੂੰ ਪੂਰੀ ਦਿਖਾਤੀ ਹੈ ਜੀ। ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤੀ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ। ਰੇਨਕੋਟ ਪਾਇਆ ਤੁਹਾਡੇ ਲਈ, ਵੀਡੀਓ ਬਣਾਉਣ ਵਾਸਤੇ ਅਸੀਂ ਆਂਦੇ ਹਾਂ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ ਤੇ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਕਿ ਵੱਧ ਤੋਂ ਵੱਧ ਲੋਕੀ, ਤੁਹਾਡੀ ਸਪੋਰਟ ਦੀ ਮੈਨੂੰ ਬਹੁਤ ਜ਼ਰੂਰਤ ਹੈ ਜੀ। ਤੇ ਕਰਦੇ ਆ ਜੀ ਹੁਣ ਬੰਦ, ਤੇ ਬਾਏ ਬਾਏ ਜੀ, ਧੰਨਵਾਦ।